ਚਿੰਤਾ ਦੂਰ ਕਰਨੀ ਆ ਨਾ ਜ਼ਿੰਦਗੀ ਦੀਆਂ ਤੇ ਸਭ ਤੋਂ ਸੋਖਾ ਤਰੀਕਾ ਹੋਈ ਏ ਬੰਦਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜੇ ਕਿਸੇ ਨੂੰ ਕੁਛ ਨਹੀਂ ਦੱਸਣਾ ਤੁਸੀਂ ਕਿਸੇ ਨਾਲ ਗੱਲ ਹੀ ਨਹੀਂ ਕਰਨੀ ਕਿ ਮੈਂ ਦੁਖੀ ਆ ਮੈਂ ਪਰੇਸ਼ਾਨ ਆ ਕਿਸੇ ਗਣ ਜੇ ਰੋਣਾ ਸਭ ਤੋਂ ਪਹਿਲੀ ਗੱਲ ਇਹੋ ਯਾਦ ਰੱਖਣਾ ਕਿ ਦੁੱਖ ਜੇ ਭਾਰੀ ਸਿਰ ਤੇ ਪਿਆ ਆ ਵੀ ਆ ਨਾ ਤੁਸੀਂ ਆਪਣਾ ਅਥਰੂ ਨਹੀਂ ਕਿਸੇ ਸਾਹਮਣੇ ਵਹਾਣਾ ਉਹ ਵਕਤ ਹੋਰ ਸੀ ਕਿ ਕੋਈ ਕਿਸੇ ਦੇ ਅਥਰੂ ਵੇਖ ਕੇ ਉਹਨੂੰ ਚੁੱਪ ਕਰਾਉਂਦਾ ਸੀ ਹੌਸਲਾ ਦੇਂਦਾ ਸੀ ਉਹਦੀ ਮਦਦ ਚ ਬਾਹ ਫੜਦਾ ਸੀ ਪਰ ਜਿਹੜਾ ਸਮਾਜ چل ਰਿਹਾ ਨਾ ਇਹਦੇ ਚ ਲੋਕਾਂ ਨੇ ਤੁਹਾਡਾ ਮਜ਼ਾਕ ਬਣਾਣਾ ਜੇ ਸੋ ਕੋਈ ਤੁਹਾਨੂੰ ਹੋਰ ਤੋੜ ਦਣਗੇ ਅੰਦਰੋਂ ਇਸ ਲਈ ਜਿਹੜਾ ਅੱਖਾਂ ਦਾ ਪਾਣੀ ਹੈ ਨਾ ਇਹ ਆਪਣੇ ਗੁਰੂ ਤੋਂ ਇਲਾਵਾ ਹੋਰ ਕਿਸੇ ਸਾਹਮਣੇ ਨਹੀਂ ਆਂਦਣਾ ਉਦਾਸੀ ਰੱਖਣੀ ਨਹੀਂ ਕਿਸੇ ਸਾਹਮਣੇ ਤੁਸੀਂ ਕਹਿੰਨਾ ਮਾਲਕ ਬੈਠਾ ਸਭ ਕੋਈ ਵਧੀਆ ਹੋਣਾ ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਬਹਿਜੋਗੇ ਨਾ ਜਦੋਂ ਅੱਖਾਂ ਬੰਦ ਕਰ ਲੈਣੀਆਂ ਦੋਵੇਂ ਹੱਥ ਜੋੜ ਲੈਣੇ ਕਿ ਧੰਤਨ ਬਾਬਾ ਦੀਪ ਸਿੰਘ ਜੀ ਧੰਤਨ ਬਾਬਾ ਦੀਪ ਸਿੰਘ ਤੁਹਾਡਾ ਹੀ ਆਸਰਾ ਜੀ ਮੈਨੂੰ ਮੈਂ ਬਾਬਾ ਦੀਪ ਸਿੰਘ ਜੀ ਹੋਰ ਕਿਸੇ ਕੋ ਜਾਣਾ ਹੀ ਨਹੀਂ ਜੀ ਮੇਰੀ ਸਾਰੀ ਟੈਨਸ਼ਨਾਂ ਮੁਸ਼ਕਲਾਂ ਮੈਂ ਤੁਹਾਡੇ ਕੋ ਹੀ ਹੱਲ ਕਰਵਾਣੀ ਆ ਤੇ ਬਾਬਾ ਜੀ ਮੈਂ ਆਪਣੇ ਘਰ ਜਿਹੜੀ ਰੋਟੀ ਲੈ ਕੇ ਜਾਣੀ ਨਾ ਮੈਂ ਤੁਹਾਡੇ ਹੱਥੋਂ ਲੈਣੀ ਆ ਮੈਨੂੰ ਕੱਲਾ ਨਾ ਛੱਡਣਾ ਬਾਬਾ ਜੀ ਮੇਰਾ ਸਭ ਕੁਝ ਤੁਸੀਂ ਹੋ ਮਾਲਕ ਨੂੰ ਇਹੋ ਹੀ ਕਹੀ ਜੋ ਕਿ ਮੇਰਾ ਮਾਲਕਾ ਤੂੰ ਹੀ ਹੈ ਮੇਰਾ ਇੱਥੇ ਕੋਈ ਨਹੀਂ ਗਾ ਹੋਰ ਮੇਰੀ ਜ਼ਿੰਦਗੀ ਮੇਰੇ ਸਾਥ ਸਭ ਕੁਝ ਤੇਰੇ ਨਾਲ ਹੀ ਆ ਰੱਬਾ ਤੇ ਤੂੰ ਮੇਰੇ ਨਾਲ ਹੈ ਤਾਂ ਮੇਰੀ ਜ਼ਿੰਦਗੀ ਹੈ ਜੇ ਤੂੰ ਮੇਰੇ ਨਾਲ ਨਹੀਂ ਤੇ ਮੇਰੀ ਜ਼ਿੰਦਗੀ ਵੀ ਨਹੀਂ ਹੈਗੀ ਫਿਰ ਬਾਬਾ ਦੀਪ ਸਿੰਘ ਤੇ ਇੰਨਾ ਭਰੋਸਾ ਰੱਖ ਕੇ ਆਓਗੇ ਨਾ ਖਾਲੀ ਹੱਥ ਨਹੀਂ ਜਾਂਦੇ ਫਿਰ ਫਿਰ ਤੁਹਾਨੂੰ ਮੈਂ ਕਹਿੰਦਾ ਡਰਨ ਦੀ ਲੋੜ ਹੀ ਨਹੀਂ ਪੈਣੀ ਬਾਬਾ ਦੀਪ ਸਿੰਘ ਨੇ ਤੁਹਾਨੂੰ ਆਪੇ ਸੰਭ ਲੈਣਾ ਜੇ ਫਿਰ ਘਰੋ ਸੋਚ ਕੇ ਤੁਰੋਗੇ ਨਾ ਅੰਦਰ ਹੀ ਅੰਦਰ ਹੁੰਦੇ ਹੋਗੇ ਕਿ ਹਾਏ ਐ ਕਿੱਦਾਂ ਹੋਣਾ ਉਹ ਕਿੱਦਾਂ ਆਏਗਾ ਪਰ ਜਦੋਂ ਬਾਬਾ ਦੀਪ ਸਿੰਘ ਨੇ ਹੱਥ ਆਪਣੀ ਜ਼ਿੰਦਗੀ ਦੀ ਡੋਰ ਫੜਾਤੀ ਜਦੋਂ ਪੂਰਨ ਤੌਰ ਤੇ ਸਮਰਪਿਤ ਦੀ ਕਰਤਾ ਆਪਣੇ ਮਾਲਕ ਦੇ ਅੱਗੇ ਜਾ ਕੇ ਕਿ ਮੈਨੂੰ ਨਹੀਂ ਜੇ ਪਤਾ ਬਾਬਾ ਜੀ ਕਿੱਦਾਂ ਹੋਣਾ ਕਿਵੇਂ ਹੋਣਾ ਤੇ ਕਦੋਂ ਹੋਣਾ ਪਰ ਮੈਂ ਇੱਕੋ ਹੀ ਵਿਸ਼ਵਾਸ ਲੈ ਗਿਆ ਜੇ ਕਿ ਜੋ ਹੋਣਾ ਜਦੋਂ ਹੋਣਾ ਤੇ ਜਿਵੇਂ ਹੋਣਾ ਤੁਹਾਡੇ ਹੱਥੋਂ ਹੀ ਹੋਣਾ ਸੋ ਮਾਲਕ ਨੂੰ ਹੀ ਕਹਿ ਦੋ ਕਿ ਮਾਲਕਾ ਮੈਂ ਤੇਰੇ ਹੱਥੋਂ ਹੀ ਲੈਣਾ ਮੇਰੇ ਜਿੰਨੀ ਸਮਰੱਥਾ ਨਹੀਂ ਹੈਗੀ ਮੈਂ ਨਹੀਂ ਕੰਦਾ ਕਿ ਮੈਂ ਬਹੁਤ ਵੱਡਾ ਬੰਦਾ ਬਨਣਾ ਮੈਂ ਤੇਰਾ ਬੰਦਾ ਬਨਣਾ ਹੈ ਮਾਲਕਾ ਸੋ ਗੁਰੂ ਦੇ ਨਾਲ ਜਿੰਨਾ ਪਿਆਰ ਪਾਈ ਜੋਗ ਹੈ ਨਾ ਜਿੰਨੇ ਵਿਸ਼ਵਾਸ ਦੀ ਡੋਰ ਆਪਣੀ ਪੱਕੀ ਕਰੀ ਜਾਓਗੇ ਤੇ ਫਿਰ ਉਹ ਨਹੀਂ ਜੇ ਵਿਸ਼ਵਾਸ ਟੁੱਟਣ ਦੇਂਦਾ ਭਾਵੇਂ ਜ਼ਿੰਦਗੀ ਚ ਹਾਰ ਵੱਡੀ ਲਿਖੀ ਹੋਈ ਹੋਏਗੀ ਨਾ ਉਹ ਜਿੱਤ ਚ ਬਦਲ ਦੇਗਾ ਫਿਰ ਉਹ ਚਾਵੇ ਤਾਂ ਕੀ ਨਹੀਂ ਹੋ ਸਕਦਾ ਤੁਹਾਡੀ ਭਗਤੀ ਸੱਚੀ ਹੈ ਨੀਅਤ ਸਾਫ਼ ਤੇ ਫਿਰ ਮਾਲਕ ਵੀ ਨਹੀਂ ਜੇ ਬਾਂ ਛੱਡਦਾ ਮਾਲਕ ਵੀ ਕੰਦਾ ਕੋਈ ਗੱਲ ਨਹੀਂ ਪੁੱਤਰਾ ਦੇਖੀ ਜੇਗੀ ਤੇਰੇ ਕਿਸਮਾ ਦਾ ਮੁਕੱਦਰ ਜਿੱਦਾਂ ਦੇ ਮਰਜ਼ੀ ਹੋਣ ਇਹ ਕਲਮ ਮੇਰੇ ਹੱਥਾਂ ਜੀ ਹੈ ਮੈਂ ਆਪਣੇ ਆਪ ਤੇਰੀ ਕਿਸਮਤ ਬਣਾਵਾਂਗਾ ਇਸ ਕਰਕੇ ਭਰੋਸਾ ਰੱਖਣਾ ਪੱਕਾ ਉਹਦੇ ਤੇ ਡੂਲਣਾ ਨਹੀਂ ਕਦੇ ਵੀ ਜ਼ਿੰਦਗੀ ਦੀ ਮੁਸ਼ਕਲਾਂ ਨੂੰ ਵੇਖ ਕੇ ਔਖੇ ਰਾਹ ਵੇਖ ਕੇ ਪਿੱਛੇ ਨਹੀਂ ਡਰ ਜਾਣਾ ਅੱਗੇ ਵੱਧੀ ਜਾਣਾ ਬਸ ਮਿਹਨਤ ਕਰਕੇ ਆਪਣੀ ਉਹਦੇ ਤੇ ਭਰੋਸਾ ਰੱਖ ਕੇ ਕਿ ਕੋਈ ਗੱਲ ਨਹੀਂ ਮੇਰਾ ਮਾਲਕ ਬੈਠਾ ਉਹਨੇ ਆਪਣੇ ਆ ਵੀ ਸਭ ਕੁਝ ਸਹੀ ਕਰੀ ਜਾਣਾ ਬਸ ਫਿਰ ਕੋਈ ਟੈਨਸ਼ਨ ਦੀ ਲੋੜ ਨਹੀਂ ਹੋਣੀ ਕੋਈ ਫਿਕਰਾ ਨਹੀਂ ਹੋਣੀ ਤੁਹਾਡੇ ਦਿਮਾਗ ਤੇ ਉਹ ਬੈਠਾ ਤੁਹਾਡੇ ਨਾਲ ਤੇ ਉਹਨੇ ਹਰ ਘੜੀ ਹਰ ਸਾਹ ਦੇ ਨਾਲ ਤੁਹਾਡੀ ਰਾਖੀ ਕਰਨੀ ਹੈ ਜਿੰਨੇ ਵੀ ਜ਼ਿੰਦਗੀ ਦਾ ਪੁਰਾਣਾ ਲਿਆਣਾ ਕੀ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਬੈਠੇ ਆ ਹੁਣ ਮੈਨੂੰ ਡਰਨ ਦੀ ਮੈਨੂੰ ਪ੍ਰਵਾਹ ਕਰਨ ਦੀ ਲੋੜ ਨਹੀਂ ਗਈ ਉਸੇ ਛੰਨ ਉਹਦੀ ਜ਼ਿੰਦਗੀ ਜੋ ਡਰ ਦੁੱਖ ਸਭ ਕੁਝ ਖਤਮ ਹੋ ਜਾਂਦਾ ਜੇ ਉਹ ਬੰਦਾ ਹੀ ਇੰਨਾ ਮਹਬੂਤ ਬਣ ਜਾਂਦਾ ਉਹ ਕਹਿੰਦਾ ਕਿ ਕੋਈ ਗੱਲ ਨਹੀਂ ਕੰਡੇ ਵੀ ਵਿਸੇ ਤੇ ਕੋਈ ਗੱਲ ਨਹੀਂ ਮੇਰੇ ਮਾਲਕ ਬੈਠਾ ਮੈਂ ਤੁਰ ਜਾਣਾ ਤੇ ਵੀ ਮੈਂ ਪਾਰ ਕਰ ਜਾਣਾ ਸਾਰਾ ਸਮਾਂ ਓਖਾ ਫੇਰ ਮਾਲਕ ਦੀ ਜ਼ਿੰਮੇਵਾਰੀ ਹੋ ਜਾਂਦੀ ਤੁਹਾਡੇ ਵਿਸ਼ਵਾਸ ਨੂੰ ਟੁੱਟਣ ਨਹੀਂ ਇਹ ਦਿੰਦਾ ਉਹ ਸਭ ਕੁਝ ਵਧੀਆ ਕਰੇਗਾ ਕਬਰਾਣਾ ਹੀ ਨਹੀਂ ਬਿਲਕੁਲ ਵੀ ਸਾਥ ਰੱਖਣਾ ਆਪਣੇ ਮਾਲਕ ਦਾ ਵਿਸ਼ਵਾਸ ਰੱਖਣਾ ਆਪਣੇ ਮਾਲਕ ਦਾ ਤੇ ਓਡ ਆਸਰਾ ਵੀ ਉਦੈ ਰੱਖਣਾ ਕੁਛ ਨਹੀਂ ਹੁੰਦਾ ਤੁਹਾਨੂੰ ਦੇਖਣਾ ਬਹੁਤ ਚੰਗਾ ਆਏਗਾ ਵਿਸ਼ਵਾਸ ਕਰਕੇ ਜਾਓ ਬਾਬਾ ਦੀਪ ਸਿੰਘ ਨੇ ਤੁਹਾਨੂੰ ਹਮੇਸ਼ਾ ਬਾਹ ਫੜ ਕੇ ਸੰਭਲਣਾ ਕੁਛ ਨਹੀਂ ਹੁੰਦਾ ਨਾ ਗਲਤ ਉਹਨਾਂ ਨੇ ਬਹੁਤ ਵਧੀਆ ਹੋਣਾ ਸਗੋ ਮੈਂ ਕਹਿੰਦਾ ਬਾਬਾ ਦੀਪ ਨੇ ਤੁਹਾਨੂੰ ਇੰਨੀਆਂ ਤਰੱਕੀਆਂ ਦੇਣੀਆਂ ਐ ਐਨੇ ਸੁੱਖ ਭੇਜਨੇ ਤੁਹਾਡੇ ਘਰ ਕਿ ਤੁਸੀਂ ਆਪ ਦੇਖਣਾ ਬਾਬਾ ਦੀਪ ਸਿੰਘ ਜੀ ਬੜਾ ਸੋਹਣਾ ਵਕਤ ਲੈ ਕੇ ਆਣਗੇ ਤੁਹਾਡੀ ਜ਼ਿੰਦਗੀ 'ਚ ਤੰਤਨ ਬਾਬਾ ਦੀਪ ਸਿੰਘ ਜੀ ਮਹਾਰਾਜ ਕਿਰਪਾ ਕਰਨਾ ਸਾਰਿਆਂ ਤੇ ਮਿਹਰ ਕਰਨਾ ਮੇਰੇ ਬਾਬਾ ਜੀ ਸਭ ਤੇ